ਸਤਿ ਸ੍ਰੀ ਅਕਾਲ ਜੀ। ਇੱਕ ਵਾਰ ਗੁਰੂ ਨਾਨਕ ਪਾਤਸ਼ਾਹ ਜੀ ਭਾਈ ਬਾਲਾ ਜੀ ਤੇ ਭਾਈ ਮਰਦਾਨਾ ਜੀ ਨੂੰ ਨਾਲ ਲੈ ਕੇ ਅਜਿਹੀ ਜਗ੍ਹਾ ਤੇ ਪਹੁੰਚੇ ਜਿੱਥੇ ਬਹੁਤ ਸਾਰੇ ਸਾਧੂ ਬੈਠੇ ਹੋਏ ਸੀ। ਇੱਕ ਕਾਂ ਸਾਰੇ ਸਾਧੂਆਂ ਦੇ ਵਿਚਾਲੇ ਬੈਠਾ ਸੀ। ਉਸ ਦੇ ਮਨ ਵਿੱਚ ਤੇ ਹਿਰਦੇ ਵਿੱਚ ਬੜਾ ਹੀ ਪ੍ਰੇਮ ਸੀ ਗੁਰੂ ਦੇ ਪ੍ਰਤੀ। ਉਹ ਕਾਗ ਉਸ ਸਮੇਂ ਇੱਕ ਕਥਾ ਦਾ ਉਚਾਰਨ ਕਰ ਰਿਹਾ ਸੀ ਤੇ ਸਾਰੇ ਸਾਧੂ ਉਸ ਕਥਾ ਨੂੰ ਬੜੇ ਹੀ ਧਿਆਨ ਨਾਲ ਸੁਣ ਰਹੇ ਸੀ। ਉਸ ਸਮੇਂ ਗੁਰੂ ਨਾਨਕ ਪਾਤਸ਼ਾਹ ਜੀ ਤੇ ਭਾਈ ਬਾਲਾ ਜੀ, ਭਾਈ ਮਰਦਾਨਾ ਜੀ ਉੱਥੇ ਹੀ ਬੈਠ ਗਏ। ਜਦੋਂ ਉਹ ਕਾਂ ਕਥਾ ਕਰਕੇ ਹਟਿਆ ਤਾਂ ਸਾਰੇ ਸਾਧੂਆਂ ਨੇ ਉਸ ਕਾਗ ਨੂੰ ਬੜੀ ਬੰਦਨਾ ਕੀਤੀ। ਫਿਰ ਕਾਫੀ ਸਮਾਂ ਬੀਤ ਗਿਆ ਤੇ ਫਿਰ ਭਾਈ ਮਰਦਾਨਾ ਜੀ ਨੇ ਇੱਕ ਸ਼ਬਦ ਦਾ ਗਾਇਨ ਕਰਨਾ ਸ਼ੁਰੂ ਕੀਤਾ। ਉਸ ਸਮੇਂ ਉਹ ਸ਼ਬਦ ਸੁਣ ਕੇ ਗੁਰੂ ਜੀ ਨੇ ਜੋ ਉਚਾਰਿਆ ਸੀ, ਉਸ ਕਾਗ ਦਾ ਮਨ ਪ੍ਰੇਮ ਨਾਲ ਭਰ ਗਿਆ। ਉਸ ਵੇਲੇ ਉਸ ਕਾਂ ਦੀ ਗਹਿਰੀ ਸਮਾਧੀ ਲੱਗ ਗਈ। ਕਾਗ ਕਾਫੀ ਸਮੇਂ ਤੱਕ ਉਸ ਸ਼ਬਦ ਦਾ ਗਾਇਨ ਕਰਦਾ ਗਿਆ, ਫਿਰ ਚੁੱਪ ਕਰਕੇ ਬੈਠ ਗਿਆ। ਫਿਰ ਕਾਗ ਨੇ ਆਪਣੀਆਂ ਅੱਖਾਂ ਖੋਲ੍ਹੀਆਂ, ਬੜੇ ਪਿਆਰ ਨਾਲ ਕਿਹਾ, ਇਹ ਸ਼ਬਦ ਕਿਸ ਦਾ ਗਾਇਆ ਹੋਇਆ ਹੈ ਜਿਸ ਦੇ ਸੁਣਨ ਨਾਲ ਪ੍ਰੇਮ ਉਤਸ਼ਾਹ ਵੱਧ ਗਿਆ ਹੈ? ਇਹ ਸ਼ਬਦ ਬੜੇ ਹੀ ਪ੍ਰੇਮ ਨਾਲ ਗਾਇਆ ਹੋਇਆ ਹੈ। ਜਿਸ ਨੇ ਇਹ ਸ਼ਬਦ ਗਾਇਆ ਹੈ ਉਹ ਪਰਮਾਤਮਾ ਦੇ ਰੰਗ ਵਿੱਚ ਰੰਗਿਆ ਹੋਵੇਗਾ। ਮੇਰਾ ਮਨ ਪ੍ਰੇਮ ਨਾਲ ਭਰ ਗਿਆ ਹੈ। ਮੈਨੂੰ ਇਹ ਸ਼ਬਦ ਗਾਉਣ ਵਾਲੇ ਦਾ ਨਾਮ ਦੱਸੋ, ਦੱਸੋ ਇਹ ਸ਼ਬਦ ਕਿਸ ਨੇ ਗਾਇਆ ਹੈ? ਭਾਈ ਮਰਦਾਨਾ ਜੀ ਕਹਿਣ ਲੱਗੇ, ਇਹ ਗੁਣਾਂ ਦੀ ਖਾਣ ਗੁਰੂ ਨਾਨਕ ਪਾਤਸ਼ਾਹ ਜੀ ਨੇ ਲਿਖਿਆ ਹੈ, ਇਹ ਉਹਨਾਂ ਦੀ ਹੀ ਰਚਨਾ ਹੈ। ਜਿਵੇਂ ਹੀ ਕਾਗ ਨੇ ਗੁਰੂ ਨਾਨਕ ਪਾਤਸ਼ਾਹ ਜੀ ਦਾ ਨਾਮ ਸੁਣਿਆ, ਉਹ ਆ ਕੇ ਉਹਨਾਂ ਦੇ ਚਰਨਾਂ ਨਾਲ ਲਿਪਟ ਗਿਆ। ਉਸ ਕਾਗ ਨੂੰ ਇੰਜ ਕਰਦੇ ਦੇਖ ਕੇ ਸਾਰੇ ਸਾਧੂ ਜੋ ਕਾਗ ਦੇ ਆਲੇ ਦੁਆਲੇ ਬੈਠੇ ਸੀ, ਉਹ ਵੀ ਆ ਕੇ ਗੁਰੂ ਜੀ ਦੇ ਚਰਨਾਂ ਤੇ ਬੰਦਨਾ ਕਰਨ ਲੱਗੇ। ਉਸ ਸਮੇਂ ਸਾਰਿਆਂ ਨੇ ਗੁਰੂ ਜੀ ਦੇ ਚਰਨਾਂ ਤੇ ਬੰਦਨਾ ਕਰਕੇ ਬੜਾ ਸੁੱਖ ਪਾਇਆ। ਉਹ ਕਾਂ ਕਹਿਣ ਲੱਗਾ, ਇਹ ਖਬਰ ਤਾਂ ਮੈਨੂੰ ਪਹਿਲਾਂ ਹੀ ਮਿਲ ਚੁੱਕੀ ਹੈ ਕਿ ਕਲਯੁਗ ਦੇ ਵਿੱਚ ਗੁਰੂ ਨਾਨਕ ਪਾਤਸ਼ਾਹ ਜੀ ਨੇ ਅਵਤਾਰ ਧਾਰਿਆ ਹੈ। ਮੇਰੇ ਦਿਲ ਵਿੱਚ ਬੜੇ ਚਿਰ ਦੀ ਤਾਂਘ ਸੀ, ਮੈਂ ਕਿਸੇ ਤਰ੍ਹਾਂ ਉਸ ਕਿਰਪਾਲੂ ਪ੍ਰਭੂ ਗੁਰੂ ਨਾਨਕ ਪਾਤਸ਼ਾਹ ਜੀ ਦੇ ਦਰਸ਼ਨ ਕਰਾਂ। ਹੁਣ ਤਾਂ ਸਬੱਬ ਨਾਲ ਤੁਸੀਂ ਮੇਰੇ ਕੋਲ ਆਏ ਹੋ ਤੇ ਮੈਨੂੰ ਆ ਕੇ ਤੁਸੀਂ ਆਪ ਦਰਸ਼ਨ ਦਿੱਤੇ ਨੇ। ਤੁਸੀਂ ਮੇਰਾ ਮਨੋਰਥ ਪੂਰਾ ਕੀਤਾ ਹੈ ਤੇ ਮੈਂ ਆਪਣੀਆਂ ਅੱਖਾਂ ਨਾਲ ਆਪ ਜੀ ਦਾ ਰੂਪ ਦੇਖਿਆ ਹੈ। ਹੁਣ ਕਲਯੁਗ ਵਿੱਚ ਲੋਕਾਂ ਦੇ ਧਰਮ ਹੀ ਭ੍ਰਿਸ਼ਟ ਹੋ ਗਏ ਹਨ। ਉਹਨਾਂ ਨੂੰ ਸਿੱਧੇ ਰਾਹ ਪਾਉਣ ਵਾਸਤੇ ਤੁਸੀਂ ਆਪ ਆਏ ਹੋ ਜੀ।
ਜਿਹੜਾ ਤੁਹਾਡੇ ਬਚਨਾਂ ਦੀ ਕਮਾਈ ਕਰੇਗਾ, ਉਸ ਦਾ ਜਨਮ ਮਰਨ ਖਤਮ ਹੋ ਜਾਵੇਗਾ ਜੀ। ਜੋ ਤੁਹਾਡੇ ਦਰਸ਼ਨ ਕਰਦਾ ਹੈ, ਉਹ ਮਨੁੱਖ ਪਵਿੱਤਰ ਤੀਰਥਾਂ ਦਾ ਫਲ ਪ੍ਰਾਪਤ ਕਰਦਾ ਹੈ ਜੀ। ਜਿਸ ਵਿੱਚ ਗਿਆਨ ਦੀ ਸ਼ਕਤੀ ਰੱਖੀ ਹੋਈ ਹੈ, ਉਸ ਨੂੰ ਪੜ੍ਹ ਕੇ ਹਰ ਕੋਈ ਮੁਕਤੀ ਦੀ ਇੱਛਾ ਪ੍ਰਾਪਤ ਕਰੇਗਾ, ਉਸ ਨੂੰ ਤਾਂ ਮੁਕਤੀ ਹੀ ਮਿਲ ਜਾਵੇਗੀ। ਗੁਰੂ ਜੀ ਕਾਂ ਨੂੰ ਕਹਿਣ ਲੱਗੇ, ਤੁਸੀਂ ਸਭ ਗੁਣਾਂ ਵਿੱਚ ਵੱਡੇ ਹੋ, ਤੁਸੀਂ ਹਮੇਸ਼ਾ ਭਗਤੀ ਵਿੱਚ ਲੱਗੇ ਰਹਿੰਦੇ ਹੋ। ਕਾਂ ਕਹਿਣ ਲੱਗਾ, ਮੈਨੂੰ ਇਹ ਦੱਸੋ ਜੀ, ਸਰੋਤੇ ਕਿੰਨੀ ਤਰ੍ਹਾਂ ਦੇ ਹੁੰਦੇ ਹਨ? ਫਿਰ ਗੁਰੂ ਜੀ ਨੇ ਕਿਹਾ ਕਿ ਸਰੋਤੇ ਪੰਜ ਤਰ੍ਹਾਂ ਦੇ ਹੁੰਦੇ ਹਨ। ਮੈਂ ਤੁਹਾਨੂੰ ਦੱਸਦਾ ਹਾਂ ਜੀ। ਪਹਿਲੀ ਤਰ੍ਹਾਂ ਦੇ ਉਹ ਸਰੋਤੇ ਹੁੰਦੇ ਹਨ ਜੋ ਰਾਗ ਰਾਗਣੀਆਂ ਨੂੰ ਜਾਣਦੇ ਹਨ। ਦੂਜੇ ਸਰੋਤੇ ਉਹ ਹੁੰਦੇ ਹਨ ਜੋ ਪ੍ਰਭੂ ਦੇ ਗਿਆਨ ਨੂੰ ਪਹਿਚਾਣਦੇ ਹਨ। ਤੀਜੀ ਤਰ੍ਹਾਂ ਦੇ ਸਰੋਤੇ ਸੰਜਮ ਨਾਲ ਰਾਗ ਦੀ ਤਾਲ ਨੂੰ ਸੁਣਦੇ ਹਨ। ਚੌਥੇ ਤਰ੍ਹਾਂ ਦੇ ਸਰੋਤੇ ਵਾਜੇ ਤੋਂ ਰਸ ਲੈਂਦੇ ਹਨ। ਪੰਜਵੇਂ ਤਰ੍ਹਾਂ ਦੇ ਸਰੋਤੇ ਸਬਰ ਦਾ ਅਰਥ ਸਮਝਦੇ ਹਨ। ਜਿਹੜੇ ਚਤਰ ਮਨੁੱਖ ਹਨ, ਉਹ ਸਬਰ ਦੀ ਸਾਰ ਨੂੰ ਸਮਝਦੇ ਹਨ। ਉਹਨਾਂ ਨੂੰ ਸਭ ਤੋਂ ਮਹਾਨ ਅਤੇ ਚਤਰ ਸਮਝੋ, ਜੋ ਅਰਥ ਸਮਝ ਕੇ ਵਿਚਾਰ ਕਰਦੇ ਹਨ, ਜੋ ਗੱਲ ਦਾ ਅਰਥ ਸਮਝਦੇ ਹਨ, ਉਹਨਾਂ ਨੂੰ ਤੁਸੀਂ ਵੱਡੇ ਹੀ ਸਮਝੋ। ਅਜਿਹੇ ਲੋਕ ਵੱਡਾ ਸੁੱਖ ਹਾਸਲ ਕਰਦੇ ਹਨ। ਇੱਦਾਂ ਹੀ ਉਹਨਾਂ ਦਾ ਮਨ ਪ੍ਰੇਮ ਭਗਤੀ ਵਿੱਚ ਲੱਗਿਆ ਰਹਿੰਦਾ ਹੈ। ਜੋ ਸਰੋਤੇ ਅਰਥਾਂ ਦਾ ਵਿਚਾਰ ਕਰਦੇ ਹਨ, ਉਹ ਸਰੋਤੇ ਤਾਂ ਅੰਮ੍ਰਿਤ ਰਸ ਨਾਲ ਤ੍ਰਿਪਤ ਹੋ ਜਾਂਦੇ ਹਨ। ਜਿਹੜੇ ਚਾਰ ਤਰ੍ਹਾਂ ਦੇ ਸਰੋਤੇ ਹਨ, ਉਹਨਾਂ ਦਾ ਤਾਂ ਬਸ ਛਿੱਲੜ ਖਾਣ ਤੱਕ ਹੀ ਪ੍ਰੇਮ ਹੈ। ਉਹ ਫਿੱਕੇ ਰਸਾਂ ਵਿੱਚ ਫਸ ਗਏ ਹਨ। ਉਹ ਅੰਮ੍ਰਿਤ ਰੂਪੀ ਰਸ ਨੂੰ ਤਾਂ ਜਾਣਦੇ ਹੀ ਨਹੀਂ। ਤੁਸੀਂ ਸਭ ਨੂੰ ਜਾਣਦੇ ਹੀ ਹੋ, ਤੁਸੀਂ ਵੱਡਾ ਚਿਰੰਜੀਵੀ ਰਸ ਪਾਇਆ ਹੈ। ਭਾਈ ਮਰਦਾਨਾ ਜੀ ਕਹਿਣ ਲੱਗੇ, ਰਿਸ਼ੀ ਜੀ, ਮੈਨੂੰ ਇਹ ਦੱਸੋ, ਇੱਥੇ ਬੈਠ ਕੇ ਤੁਸੀਂ ਕਿੰਨੇ ਯੁੱਗ ਦੇਖੇ ਨੇ? ਉਸ ਕਾਗ ਨੇ ਕਿਹਾ ਕਿ ਮੈਂ ਇੱਥੇ ਬੈਠ ਕੇ ਬਹੁਤ ਆਯੂ ਬਤੀਤ ਕੀਤੀ ਹੈ। 1000 ਯੁੱਗ ਬੀਤਣ ਦੇ ਨਾਲ ਬ੍ਰਹਮਾ ਦਾ ਇੱਕ ਯੁੱਗ ਹੁੰਦਾ ਹੈ। ਇਸ ਤਰ੍ਹਾਂ ਜਦੋਂ 100 ਸਾਲ ਬੀਤ ਜਾਂਦੇ ਹਨ ਤਾਂ ਬ੍ਰਹਮਾ ਦੀ ਉਮਰ ਹੁੰਦੀ ਹੈ। ਵੇਖਦਿਆਂ ਵੇਖਦਿਆਂ ਕਈ ਬ੍ਰਹਮਾ ਮਰ ਗਏ ਹਨ ਅਤੇ ਇਸ ਜਗਤ ਵਿੱਚ ਪ੍ਰਲੈ ਆਈ ਹੈ। ਫਿਰ ਬ੍ਰਹਮਾ ਜਨਮ ਲੈ ਕੇ ਜਗਤ ਦੀ ਰਚਨਾ ਕਰਦਾ ਹੈ। ਇਸ ਤਰ੍ਹਾਂ ਉਹ ਕਈ ਕਹਾਣੀਆਂ ਦੀ ਰਚਨਾ ਕਰਦਾ ਹੈ। ਜਦੋਂ ਸਭ ਕੁਝ ਖਤਮ ਹੋ ਜਾਂਦਾ ਹੈ ਤੇ ਫਿਰ ਦੁਬਾਰਾ ਨਵੀਂ ਦੁਨੀਆ ਦੀ ਰਚਨਾ ਹੋ ਜਾਂਦੀ ਹੈ। ਮੇਰੇ ਵੇਖਦਿਆਂ ਵੇਖਦਿਆਂ ਕਈ ਵਾਰੀ ਜੱਗ ਦਾ ਖਾਤਮਾ ਵੀ ਹੋਇਆ ਹੈ ਤੇ ਫਿਰ ਦੁਬਾਰਾ ਨਵਾਂ ਜਗਤ ਉਪਜਿਆ ਹੈ। ਮੈਂ ਇੱਥੇ ਬੈਠ ਕੇ ਪ੍ਰਭੂ ਦੇ ਗੁਣ ਗਾਉਂਦਾ ਹਾਂ ਤੇ ਬੜਾ ਸੁੱਖ ਪਾਉਂਦਾ ਹਾਂ।
ਇਹ ਸੁਣ ਕੇ ਭਾਈ ਮਰਦਾਨਾ ਜੀ ਬੜੇ ਹੈਰਾਨ ਹੋਏ ਤੇ ਭਾਈ ਬਾਲਾ ਜੀ ਕਹਿਣ ਲੱਗੇ, ਇਸ ਤਰ੍ਹਾਂ ਤਾਂ ਬੜੇ ਮਹਾਨ ਹੋ। ਤੁਸੀਂ ਬੜਾ ਆਤਮ ਗਿਆਨ ਪ੍ਰਾਪਤ ਕੀਤਾ ਹੈ। ਤੁਸੀਂ ਸਭ ਤੋਂ ਵੱਡੇ ਹੋ। ਕਾਗ ਦਾ ਜਨਮ ਤੁਸੀਂ ਕਿਵੇਂ ਪਾਇਆ ਹੈ? ਮੇਰੇ ਦਿਲ ਵਿੱਚ ਇੱਕ ਵੱਡਾ ਸ਼ੱਕ ਹੈ, ਤੁਸੀਂ ਮੈਨੂੰ ਉੱਤਰ ਦਿਓ। ਉਹ ਕਹਿਣ ਲੱਗਾ ਕਿ ਇੱਕ ਜਨਮ ਵਿੱਚ ਮੈਂ ਸੂਦਰ ਸੀ। ਮੈਂ ਭਗਵਾਨ ਸ਼ਿਵ ਦੀ ਮਨ ਲਾ ਕੇ ਪੂਜਾ ਅਰਚਨਾ ਕੀਤੀ, ਪਰ ਵਿਸ਼ਨੂੰ ਨਾਲ ਮੈਂ ਵੈਰ ਰੱਖਦਾ ਸੀ। ਮੈਂ ਕਿਸੇ ਦੀ ਪਰਵਾਹ ਨਹੀਂ ਸੀ ਕਰਦਾ ਤੇ ਮੈਂ ਅਯੋਧਿਆ ਨਗਰ ਵਿੱਚ ਹੀ ਰਹਿ ਰਿਹਾ ਸੀ। ਇੱਕ ਵਾਰ ਬੜਾ ਭਿਆਨਕ ਕਾਲ ਪਿਆ ਤੇ ਮੈਂ ਉੱਥੋਂ ਉਜੈਨ ਚਲਾ ਗਿਆ। ਉੱਥੋਂ ਦੇ ਲੋਕ ਬੜੀ ਚੈਨ ਨਾਲ ਰਹਿ ਰਹੇ ਸੀ। ਉਹਨਾਂ ਨੇ ਵੈਰ ਅਤੇ ਵਾਸਨਾ ਦਾ ਨਾਸ ਕੀਤਾ ਹੋਇਆ ਸੀ। ਮੈਂ ਇੱਕ ਬ੍ਰਾਹਮਣ ਨੂੰ ਆਪਣਾ ਗੁਰੂ ਧਾਰਨ ਕਰ ਲਿਆ। ਉਹ ਮੈਨੂੰ ਵਿਸ਼ਨੂੰ ਦੀ ਭਗਤੀ ਕਰਵਾਉਂਦਾ ਸੀ। ਮੇਰਾ ਤਾਂ ਦਿਲ ਸੜ ਜਾਂਦਾ ਸੀ, ਕਿਉਂਕਿ ਮੇਰਾ ਤਾਂ ਸ਼ਿਵਜੀ ਨਾਲ ਹੀ ਪ੍ਰੇਮ ਸੀ। ਉਸ ਸਮੇਂ ਵਿਸ਼ਨੂੰ ਦਾ ਨਾਂ ਸੁਣ ਕੇ ਮੈਂ ਮਨ ਹੀ ਮਨ ਬੜਾ ਖਿਝਦਾ ਸੀ। ਮੈਂ ਉਸ ਪੰਡਤ ਦਾ ਹਰੇਕ ਬਚਨ ਮੋੜ ਦਿੰਦਾ। ਉਹ ਮੈਨੂੰ ਕੁਝ ਵੀ ਕਹਿੰਦਾ, ਮੈਂ ਸੁਣਦਾ ਨਹੀਂ ਸੀ। ਮੈਨੂੰ ਉਸਨੇ ਕਈ ਵਾਰੀ ਉਪਦੇਸ਼ ਕੀਤੇ, ਪਰ ਮੈਂ ਉਸ ਦੀ ਗੱਲ ਨਹੀਂ ਸੀ ਮੰਨਦਾ। ਮੈਂ ਤਾਂ ਬੜਾ ਹੰਕਾਰੀ ਹੋ ਗਿਆ ਸੀ, ਸਭ ਨੂੰ ਆਪਣੇ ਆਪ ਤੋਂ ਛੋਟਾ ਸਮਝਦਾ ਸੀ। ਇੱਕ ਵਾਰ ਮੈਂ ਸ਼ਿਵ ਮੰਦਰ ਵਿੱਚ ਬੈਠਾ ਸੀ। ਮੇਰੇ ਗੁਰੂ ਜੀ ਮੇਰੇ ਕੋਲ ਆ ਕੇ ਖੜ੍ਹੇ। ਮੈਂ ਉਹਨਾਂ ਦਾ ਸਨਮਾਨ ਨਾ ਕੀਤਾ। ਮੈਂ ਵੱਡਾ ਹੰਕਾਰੀ ਹੋ ਗਿਆ, ਉੱਥੇ ਹੀ ਬੈਠਾ ਰਿਹਾ। ਉਸ ਦੇ ਮਨ ਵਿੱਚ ਗਮੀ ਤੇ ਖੁਸ਼ੀ ਸਮਾਨ ਹੀ ਸੀ, ਅਨਾਦਰ ਤੇ ਆਦਰ ਸਮਾਨ ਹੀ ਸੀ। ਫਿਰ ਉਸ ਸ਼ਿਵਜੀ ਦੇ ਮੰਦਰ ਵਿੱਚ ਆਕਾਸ਼ਬਾਣੀ ਹੋਈ ਕਿ ਹੇ ਦੁਸ਼ਟ, ਹੁਣ ਨਰਕਾਂ ਵਿੱਚ ਜਾ ਕੇ ਬਹੋ। ਫਿਰ ਤੁਸੀਂ ਬ੍ਰਹਮ ਦਾ ਅਨਾਦਰ ਕਰਨ ਦਾ ਭਾਰੀ ਦੋਸ਼ ਭੁਗਤੋ। ਤੂੰ ਸਭ ਤੋਂ ਵੱਡਾ ਪਖੰਡੀ ਤੇ ਹੰਕਾਰੀ ਏਂ। ਗੁਰੂ ਦਾ ਨਿਰਾਦਰ ਕਰਕੇ ਜਮਾਂ ਦੇ ਕੰਢੇ ਨੂੰ ਸੌ। ਜਦੋਂ ਗੁਰੂ ਨੇ ਇਹ ਸਰਾਪ ਸੁਣਿਆ ਤਾਂ ਉਸ ਦੇ ਮਨ ਵਿੱਚ ਦਇਆ ਆ ਗਈ। ਉਸ ਨੇ ਸ਼ਿਵਜੀ ਅੱਗੇ ਬੇਨਤੀ ਕੀਤੀ, ਉਹਨਾਂ ਦੀ ਉਸਤਤ ਕੀਤੀ। ਸ਼ਿਵਜੀ ਨੇ ਕਿਹਾ, ਹੇ ਬ੍ਰਾਹਮਣ, ਤੇਰੀ ਦਇਆ ਕਰਕੇ ਇਸ ਨੂੰ ਸਾਰੇ ਜਨਮਾਂ ਦੀ ਸੋਝੀ ਰਹੇਗੀ। ਮੇਰਾ ਸਰਾਪ ਕਦੇ ਖਾਲੀ ਨਹੀਂ ਜਾਂਦਾ। ਹੁਣ ਇਹ ਨਰਕਾਂ ਵਿੱਚ ਬੈਠ ਕੇ ਭਾਰੀ ਦੁੱਖ ਭੋਗੇਗਾ। ਫਿਰ ਮੈਂ ਨਰਕਾਂ ਵਿੱਚ ਬੈਠ ਗਿਆ। ਮੈਨੂੰ ਭਾਰੀ ਸਜ਼ਾ ਮਿਲੀ। ਜਦੋਂ ਮੇਰਾ ਸਮਾਂ ਬੀਤ ਗਿਆ, ਮੈਨੂੰ ਨਰਕਾਂ ਵਿੱਚੋਂ ਕੱਢ ਦਿੱਤਾ ਗਿਆ। ਫਿਰ ਮੈਂ 84 ਲੱਖ ਜੂਨਾਂ ਵਿੱਚ ਫਿਰ ਘੁੰਮਿਆ। ਅਜਿਹੀ ਇੱਕ ਵੀ ਜੂਨ ਨਹੀਂ ਜਿਸ ਵਿੱਚ ਮੈਂ ਜਨਮ ਨਹੀਂ ਲਿਆ। ਫਿਰ ਮੈਨੂੰ ਇੱਕ ਬ੍ਰਾਹਮਣ ਦੀ ਜੂਨ ਮਿਲੀ। ਮੈਂ ਚੰਗੇ ਕੰਮਾਂ ਵਿੱਚ ਮਨ ਲਾਇਆ। ਫਿਰ ਇੱਕ ਵਾਰ ਮੈਂ ਰਿਸ਼ੀ ਕੋਲ ਗਿਆ। ਜਦੋਂ ਮੈਂ ਉਸ ਨੂੰ ਆਪਣਾ ਉਪਦੇਸ਼ ਦੱਸਿਆ, ਉਸਨੇ ਮੈਨੂੰ ਨਿਰਗੁਣ ਉਪਦੇਸ਼ ਦਿੱਤਾ।
ਪਰ ਮੇਰੇ ਦਿਲ ਵਿੱਚ ਉਸ ਦਾ ਕੋਈ ਉਪਦੇਸ਼ ਸੁਣਨ ਦੀ ਇੱਛਾ ਨਹੀਂ ਸੀ। ਉਸਨੇ ਮੈਨੂੰ ਬਹੁਤ ਸਮਝਾਇਆ, ਪਰ ਮੈਂ ਉਹ ਸਰਗੁਣ ਬਾਰੇ ਬਾਰ-ਬਾਰ ਪੁੱਛਦਾ। ਨਿਰਗੁਣ ਵਿੱਚ ਮੈਂ ਕਰੜੇ ਬਚਨ ਬੋਲਦਾ ਸੀ। ਇਹ ਦੇਖ ਕੇ ਲੋਮਸ ਰਿਸ਼ੀ ਮੇਰੇ ਖਿਲਾਫ ਹੋ ਗਿਆ। ਉਹ ਕਹਿਣ ਲੱਗਾ, ਤੇਰੇ ਬੋਲ ਤਾਂ ਪੰਛੀਆਂ ਵਾਂਗ ਹਨ, ਤੂੰ ਵਾਰ-ਵਾਰ ਮੇਰੇ ਬਚਨਾਂ ਨੂੰ ਮੋੜ ਰਿਹਾ ਏਂ। ਮੈਂ ਤਾਂ ਤੈਨੂੰ ਜਗਿਆਸਾ ਲਈ ਉਪਦੇਸ਼ ਦਿੱਤਾ ਸੀ, ਪਰ ਤੂੰ ਵਾਰ-ਵਾਰ ਤਰਕ ਵਿਤਰਕ ਕਰਦਾ ਰਿਹਾ। ਹੁਣ ਤੂੰ ਸਭ ਤੋਂ ਨੀਵਾਂ ਪੰਛੀ ਬਣ ਜਾ। ਉਸ ਰਿਸ਼ੀ ਦੇ ਸ਼ਰਾਪ ਕਰਕੇ ਮੈਨੂੰ ਕਾਂ ਦਾ ਸਰੀਰ ਮਿਲਿਆ। ਮੈਂ ਉਸਤਤ ਕਰਕੇ ਕਿਹਾ, ਹੇ ਰਿਸ਼ੀ, ਤੇਰਾ ਸਰਾਪ ਸੱਚਾ ਹੋਵੇ। ਹੁਣ ਤੁਸੀਂ ਮੇਰੀ ਹਾਲਤ ਸਮਝੋ, ਮੇਰੇ ਉੱਪਰ ਕਿਰਪਾ ਕਰੋ ਜੀ। ਤੁਸੀਂ ਮੈਨੂੰ ਸ਼ਰਾਪ ਤਾਂ ਦਿੱਤਾ ਹੈ, ਪਰ ਇਸ ਦੇ ਨਾਲ ਮੈਨੂੰ ਇੱਕ ਵਰ ਵੀ ਦਿਓ, ਜਿਸ ਦੇ ਨਾਲ ਮੈਨੂੰ ਪੂਰੀ ਸੋਝੀ ਹੋ ਜੇ। ਉਸ ਵੇਲੇ ਮੈਨੂੰ ਵਰ ਦਿੱਤਾ ਗਿਆ ਕਿ ਮੈਨੂੰ ਪਿਛਲੇ ਜਨਮਾਂ ਦੀ ਸੋਝੀ ਰਹੇਗੀ। ਤੇਰੇ ਕਹੇ ਤੋਂ ਬਗੈਰ ਤੇਰੀ ਮ੍ਰਿਤੂ ਨਹੀਂ ਹੋਵੇਗੀ। ਇਹ ਵਚਨ ਸੁਣ ਕੇ ਮੈਂ ਪ੍ਰਸੰਨ ਹੋ ਗਿਆ। ਫਿਰ ਮੈਂ ਇਸ ਜਗ੍ਹਾ ਤੇ ਆ ਗਿਆ। ਹੁਣ ਮੈਂ ਆਪਣੀ ਦੇਹ ਨਹੀਂ ਤਿਆਗਾਂਗਾ। ਕਾਂ ਦਾ ਜਨਮ ਪਾ ਕੇ ਮੈਂ ਰਸ ਵਿੱਚ ਆ ਗਿਆ ਹਾਂ। ਇਸ ਤਰ੍ਹਾਂ ਮੈਂ ਸਦਾ ਹੀ ਆਨੰਦ ਵਿੱਚ ਰਹਿੰਦਾ ਹਾਂ।
ਗੁਰੂ ਨਾਨਕ ਦੇਵ ਜੀ ਨੇ ਲੱਖਾਂ ਸਾਲ ਦੇ ਕਾਂ ਨੂੰ ਦਰਸ਼ਨ ਦਿੱਤੇ ਤੇ ਉਸ ਨੂੰ ਨਿਹਾਲ ਕਰ ਦਿੱਤਾ।
ਸਾਧ ਸੰਗਤ ਜੀ, ਇਹ ਸੀ ਇੱਕ ਕਾਂ ਦੀ ਕਥਾ ਜਿਸ ਵਿੱਚ
ਧੰਨਵਾਦ ਜੀ।